ਕੋਟੀਆ ਉਧਰੋਂ ਚਾਰ ਜਾਫੀਆਂ ਦੇ ਵਿੱਚੋਂ OKGC team ਦਾ ਇੱਕ ਪਾਸੇ ਪਿੰਦੂ ਹੈ, ਨਾਲ ਵਾਹਿਗੁਰੂ ਹੈ, ਨਾਲ ਸ਼ਰਨਾ ਕਬੱਡੀ ਦਾ ਕਿ ਜਲਾਲਪੁਰੀਆ ਪਾਲਾ ਤਾਂ ਮੜਿਆਂ ਦਾ ਝਾਫਾ ਏ, ਪੁੱਠੇ ਸਿੱਧੇ ਦਾ ਲਾ ਕੇ ਚਾੜਦਾ ਕਟਾਪਾ ਏ। ਆਹ ਦੇਖੋ ਹੁੰਦੀ ਹੋਈ ਬੱਲੇ ਬੱਲੇ, ਐਨ ਮੁਕਾਬਲਾ ਡੀ ਦੇ ਉੱਤੇ। ਆਓ ਮੇਰਾ ਰੱਬਾ, ਐ ਸਮੇਂ ਹੁਣ ਪਤਾ ਲੱਗੂ, ਹੁਣ ਪਤਾ ਲੱਗੂ
ਕਿ ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ, ਜਾਣਦੇ ਨਹੀਂ ਖੁੰਡ। ਹਾਂ, ਕਿ ਮੈਂ ਜਾਂ ਮੇਰਾ ਰੱਬ ਬਸ ਜਾਣਦਾ ਕਿ ਕਿੰਨੀ ਵਾਰੀ ਵਿੱਚੋਂ ਵਿੱਚ ਟੁੱਟੇ ਹੋਏ ਆ, ਸਾਰਾ ਘਰ ਫੋਲੇ ਜਿੱਥੋਂ ਨਾ ਰੁਪਈਆ ਲੱਭਦਾ, ਅਸੀਂ ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਏ ਆ।
ਅਸੀਂ ਇਹੋ ਜਿਹੇ।
ਟੱਕਰ ਵੀ ਕਹਿੰਦੇ ਪੰਜਾਬ ਵਿੱਚ ਵੀ ਦੇਖਣ ਵਾਲੀ ਹੁੰਦੀ ਸੀਗੀ, ਪਰ ਹੁਣ ਕੈਨੇਡਾ ਦੇ ਵਿੱਚ ਸਾਜੀ ਤੇ ਸਾਜੀ।
ਐਂਡੀ ਗਰੇਵਾਲ ਜੀ, ਰਾਜ ਗਰੇਵਾਲ ਜੀ, ਔਰ ਕਹਿੰਦੇ ਵੀ ਸਾਡੇ ਵੱਡੇ ਸਪੋਰਟਰ ਨੇ ਸਾਡੇ ਇਸ ਕਬੱਡੀ ਕਲੱਬ ਦੇ ਲਈ। ਉੱਥੇ ਹੀ ਅਮਰਜੀਤ ਜੀ ਮਾਨ ਟਰੈਵਲ ਤੋਂ ਸਾਡੇ ਪ੍ਰੋਫੈਸਰ ਮੱਖਣ ਸਿੰਘ ਜੀ ਦੇ ਜਿਗਰੀ ਯਾਰ ਨੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕਬੱਡੀ ਦੇ ਨਾਲ ਜੁੜੀਏ, ਖੀਰਾਂ ਵਾਲੀਆ ਕਬੱਡੀ ਪਾ ਰਿਹਾ ਹੈ ਜਲਾਲਪੁਰੀਆ। ਆਓ ਜਲਾਲਪੁਰੀਆ ਮੈਦਾਨ ਦੇ ਵਿੱਚ ਹੁਣ ਵੇਖਦਾ ਵੀ ਧਰਦਾ ਧੌਣ ਦੇ ਉੱਤੇ ਹੱਥ, ਪਰ ਆਹ ਖਿਡਾਰੀ ਦੇ ਪੈਰਾਂ 'ਚ ਫੁਰਤੀ, ਚੁਸਤੀ, ਸਪੀਡ, ਸਟੈਮਿਨਾ, ਸਟਰੈਂਥ ਤਿੰਨੇ ਐ। ਲਾ ਹੁਣ ਵੇਖਦਾ ਵੀ ਜਲਾਲਪੁਰੀਆ ਪੁਰਾਣਾ ਪਾਪੀਆ ਖੇਡ ਕਬੱਡੀ ਦਾ
ਕਿ ਅਸੀਂ ਉੱਡੇ ਵੀ ਬਥੇਰੇ।
ਲਾ ਵੇਖੋ ਸਾਹਮਣੇ ਇਹ ਆ ਕਹਿੰਦੇ ਵੀ ਪਰਮਜੀਤਪੁਰੇ ਦੀ ਧਰਤੀ ਦਾ ਬਾਗੀ, ਜਿਹਨੇ ਹੁਣ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਈ ਹੈ। ਬਾਹੂ ਵਾਲਿਆ ਦੁਨੀਆ ਦੱਸ ਦੱਸ, ਆ ਹੋ ਗਿਆ ਸਾਹਮਣੇ, ਹੁੰਦੀ ਬੱਲੇ ਬੱਲੇ ਡੀ ਦੇ ਉੱਤੇ, ਵਾਦੀਆਂ ਚਫੇੜਾ ਲੱਗਾ ਹੋਇਆ ਜ਼ੋਰ, ਐਨ ਡੀ ਦੇ ਉੱਤੇ ਮੁਕਾਬਲਾ ਏ। ਲਾ ਪੁਆਇੰਟ।
ਮਾਮਲਾ ਬੁਲਟ ਦੇ ਵਾਸਤੇ $100 ਨੇ। ਸੋ ਨਿੰਦਰ ਸ਼ੋਕਰ ਜੀ, ਆਹ ਰੇਡ ਦੇ ਉੱਪਰ $100 ਹੋਊਗਾ। ਜਾਫੀ ਜੱਫਾ ਲੱਗ ਗਿਆ ਜਾਫੀ ਦਾ, ਨਹੀਂ ਤਾਂ ਰੇਡਰ ਨੂੰ AMG and GFS। ਲਾਓ ਮੈਦਾਨ ਦੇ ਵਿੱਚ ਪ੍ਰਦਰਸ਼ਨ। ਹੁਣ ਟੱਕਰ ਬੜੀ ਸ਼ਾਨਦਾਰ ਹੈ, ਸ਼ੀਲੂ ਤੇ ਸ਼ਾਜੀ, ਸ਼ੀਲੂ ਤੇ ਸ਼ਾਜੀ, ਹੰਦਿਆਂ ਦੇ ਲਾਗੇ ਕਬੱਡੀ ਕਬੱਡੀ ਕਬੱਡੀ।
ਵਾਹ!
ਫਕੀਰ ਹੁਸੈਨ ਨੂੰ ਮਾਣ ਹੈ ਪੁੱਤਰ ਦੀ ਖੇਡ ਦੇ ਉੱਪਰ।
ਓ ਮੇਰਿਆ ਰੱਬਾ, ਓ।
ਪੰਜਾਬੀ ਸਪੋਰਟਸ ਕਲੱਬ ਦਾ ਇਹ ਟੂਰਨਾਮੈਂਟ ਜਿਸ ਦਾ ਤੁਸੀਂ ਆਨੰਦ ਮਾਣਦੇ ਹੋ, ਸਮੁੱਚੇ ਪ੍ਰਬੰਧਕ ਵੀਰਾਂ ਦਾ, ਸਮੁੱਚੀ ਫੈਡਰੇਸ਼ਨ ਦਾ ਵੱਡਾ ਧੰਨਵਾਦ ਹੈ। ਨੈਕਸਟ ਵੀਕਐਂਡ ਤੇ ਜਿੱਥੇ ਕਹਿੰਦੇ GTA ਵੱਲੋਂ 15 ਜੂਨ ਨੂੰ ਇਸੇ ਗਰਾਊਂਡ ਦੇ ਵਿੱਚ ਵੱਡਾ ਕਬੱਡੀ ਕੱਪ ਹੋਵੇਗਾ, ਉੱਥੇ 3 ਅਗਸਤ ਯੰਗ ਕਬੱਡੀ ਕਲੱਬ ਟੋਰਾਂਟੋ ਦੇ ਵੱਲੋਂ ਆਪ ਸਭ ਨੂੰ 31ਵੇਂ ਕੈਨੇਡਾ ਕਬੱਡੀ ਕੱਪ ਲਈ ਸੱਦੇ ਪੱਤਰ ਹੈ। ਪਾਲੇ ਤੇ ਕਾਲੇ ਦੇ ਦਰਮਿਆਨ ਟੱਕਰ ਸਿਰੇ ਦੀ ਹੈ, ਆਓ ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ, ਆਓ ਟੱਕਰ ਸਿਰੇ ਦੀ ਹੈ। ਵਾਹ ਓਏ ਨੌਜਵਾਨਾਂ, ਕਿ ਅਜੇ ਨਹੀਂ ਹਾਰਦਾ, ਅਜੇ ਤੇ ਜੱਟ ਪੂਰਾ ਕਾਇਮ ਹੈ।
ਏ ਬੱਲੇ ਕਿ ਜਾਫੀ ਟੌਪ ਦਾ ਪਾਲਾ ਜਲਾਲਪੁਰੀ ਆ, ਖੌਫ ਖਾਂਦੇ ਸਾਰੇ ਰੇਡਰ ਜੱਟ ਤੋਂ, ਹਰ ਪੰਜਾਬੀ ਫੈਨ ਜਿਹਦੀ।
ਤੇ ਸਾਡਾ ਵੀਰ ਸ਼ੇਰਾ ਮੰਡੇਰ ਤੇ ਮਨਪ੍ਰੀਤ ਢੇਸੀ ਆ। ਹਰਮਨ ਬੁੱਲੜ ਦੀ ਰੇਡ ਤੇ ਸਾਡਾ ਹੈਰੀ ਵੀਰ ਗੱਲ ਕਰੂ।
ਉਥੇ ਐਵਰੈਸਟ ਟਰਾਂਸਪੋਰਟ ਤੋਂ ਐਂਡੀ ਗਰੇਵਾਲ ਤੇ ਰਾਜ ਗਰੇਵਾਲ ਜੀ, ਨਾਲ ਹੀ ਕਿੰਗ ਟੋਇੰਗ ਤੋਂ ਸੁੱਖਾ ਤੇ ਸਨੀ ਤੇਸੀ।
ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਲਓ ਸਾਹਮਣੇ ਪਈ ਹੋਈ ਕਬੱਡੀ ਇਸ ਸਮੇਂ ਖੀਰਾਂ ਵਾਲੀਆ, ਆਓ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ।
ਦਿਲਬਾਗ ਸਿੰਘ ਬਾਗੀ ਇਸ ਵੇਲੇ ਪਰਮਜੀਤ ਪੁਰੀਆ ਵਧਿਆ ਹੋਇਆ ਜਾਫੀ ਕੌਣ ਨੌਜਵਾਨ ਹਰਿਆਣੇ ਦਾ ਸ਼ੋਰਾ ਬਾਹੂ ਅਕਬਰਪੁਰੀਆ ਕਿ ਚੱਲ ਲਾ ਦੇ ਤੀਰ ਟਿਕਾਣੇ ਵੇ ਜਿਹੜੇ ਸਮੇਂ ਤੇ ਮਿੱਥਿਆ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ।
ਪਰ ਦੱਬਦਾ ਕਿੱਥੇ ਐ ਆਓ ਦੱਬਦਾ ਕਿੱਥੇ ਐ?
ਬਾਗੀ।
ਆਓ ਨਹੀਂ ਰੀਸਾਂ, ਆਓ ਨਹੀਂ ਰੀਸਾਂ, ਓ ਬਾ ਓ ਗੱਭਰੂਆ ਕਹਿੰਦੇ ਵੀ ਮੈਚ।
ਸੁਰਜੀਤ ਸਾਹਨੇ ਵਾਲੀ ਹੈ ਜਾਂ ਸ਼ੀਰਾ ਭਿੰਡਰਾਂ ਵਾਲਾ ਖੇਡਦੇ ਕਬੱਡੀ, ਐਵੇਂ ਦਿਲ ਖੋਲ ਕੇ ਕਬੱਡੀ ਖੇਡਦਾ ਇਹ ਨੌਜਵਾਨ ਮੱਖਣ। ਵੇਖ ਕਰਦੇ ਗੱਲ ਇਸ ਗੱਭਰੂ ਦੀ। ਧਨੌਲੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ, ਜਿਸ ਜਾਫੀ ਪਕੜ ਬਣਾਈ ਲਾਵੇ ਰੇਡਰ ਦੀ ਉਹ ਬ੍ਰੇਕ। ਆਓ ਜਿੱਥੇ ਰੇਡਾਂ ਪੈਂਦੀਆਂ ਧਰਤੀ ਵਿੱਚ ਪੈਂਦੇ ਛੇਕ, ਨੰਗੇ ਪਿੰਡੇ ਚਮਕਦੇ ਸਾਰੀ ਦੁਨੀਆ ਰਹੀ ਵੇਖ। ਮੈਚ ਉਹਨੇ ਆਖਰ ਜਿੱਤਣਾ ਜਿਹਦੇ ਜਿੱਤ ਲਿਖੀ ਵਿੱਚ ਲੇਖ। ਲਾਲ ਜਲਾਲਪੁਰੀਆ ਪਾਲਾ ਡੱਕ ਲੈਣ ਦੀ ਕੋਸ਼ਿਸ਼ ਕਰਦਾ ਹੋਇਆ, ਫੜੇ ਜਲਾਲਪੁਰੀਏ ਪਾਲੇ ਦੇ ਵਰਲੇ ਹੀ ਨੇ ਮੁੜਦੇ। ਜੱਟ ਹਾਥੀ ਤੇ ਗੁੱਗੂ ਗਿੱਲ ਤਿੰਨੋਂ ਝੂਮ ਝੂਮ ਕੇ ਤੁਰਦੇ। ਮੈਦਾਨ ਦੇ ਵਿੱਚ ਹੁੰਦੀ ਹੋਈ ਕਮਾਲ ਤੇ ਪੁਆਇੰਟ ਜਲਾਲਪੁਰੀਏ। ਸੁੰਨੜ ਸਾਹਿਬ ਅਮਰੀਕਾ ਤੋਂ ਆਏ ਨੇ, ਬਹੁਤ ਬਹੁਤ ਧੰਨਵਾਦ। ਪਰਮਜੀਤ ਸਹਿਗਨਾ ਤੇ ਕੀਪਾ ਟਾਂਡਾ ਜੀ ਉਹਨਾਂ ਦਾ, ਕੁਲਵੰਤ ਸਿੰਘ ਜੀ ਸੁੰਨੜ ਸਾਹਿਬ ਬੇਕਰਸਫੀਲਡ, ਬਹੁਤ ਬਹੁਤ ਧੰਨਵਾਦ। ਜੇਰੀਆ ਬੇਰੀਆ ਦੀ ਖੇਡ ਕਲੱਬ ਦੇ ਵਾਸਤੇ ਬਹੁਤ ਵੱਡੇ ਸਹਿਯੋਗ।
ਲਓ ਸਾਹਮਣੇ ਮੈਦਾਨ ਦੇ ਵਿੱਚ ਚਾਰ ਚਾਲ ਸ਼ੁਰੂ ਹੋ ਚੁੱਕੀ ਆ। ਬੱਲੇ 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 ਬੱਲੇ, ਆਓ ਬੱਬੇ ਨਾਲ ਬੁਲਟ ਤੇ ਬੱਬੇ ਨਾਲ ਬੱਲੇ ਬੱਲੇ, ਪਰ ਸਾਹਮਣੇ ਸਾਹਮਣੇ ਜਾਨ ਕੜਕੀ ਵਿੱਚ ਫਸੀ ਹੋਈ ਹੈ। ਵਾਹ ਜੀ ਵਾਹ, ਨਹੀਂ ਰੀਸਾ।
ਜੋ ਹੁੰਦਾ ਹੂ ਰੌਕਾ ਵਾਲਿਆ ਦੇਖੀ ਜਾਊ, ਪਰ ਬਾਬੇ ਨਾਨਕ ਦਾ ਨਾਮ ਲੈ ਕੇ ਆਪਣਾ ਕੰਮ ਕਰ ਦਿੰਦੇ, ਆਪਣਾ ਕੰਮ ਕਰ ਦਿੰਦੇ। ਲਓ ਵੇਖੋ ਪਈ ਹੋਈ ਕਬੱਡੀ, ਇਹਨੂੰ ਕਬੱਡੀ ਦਾ ਗੱਗੂ ਗਿੱਲ ਕਹਿੰਦੇ ਆ। ਲਓ ਮੈਦਾਨ ਦੇ ਵਿੱਚ, ਪਰ ਦੂਸਰੇ ਪਾਸੇ ਵਨ ਮੈਨ ਆਰਮੀ ਨੇ ਧਰ ਲਿਆ ਧੌਣ ਦੇ ਉੱਤੇ ਹੱਥ। ਹੁਣ ਵੇਖੀ ਜਾਂਦੀ ਐ ਐਨ ਮੁਕਾਬਲਾ। ਵਾਹ ਵਾਹ ਵਾਹ, ਇਸ ਸਮੇਂ ਸਾਨਾਂ ਦਾ ਜ਼ੋਰ। ਰਮਿੰਦਰ ਸਿੰਘ ਪਿੱਛੇ ਮੁੜ ਕੇ ਵੇਖ ਲੈ, ਆਓ ਵੇਖ ਵੀ ਸਾਹਮਣੇ ਇਹ ਆ
ਨੂੰ ਜੱਫਾ ਲਾਵੇ ਤੇ $100 ਹੋਵੇਗਾ। ਸਹਿਜਾਦ ਅਲੀ ਇਸ ਵੇਲੇ ਸ਼ਕਰਪੁਰੀਆ, ਸ਼ਕਰਪੁਰ ਦਾ ਨਾਂ ਕਹਿੰਦੇ ਕਬੱਡੀ ਦੇ ਵਿੱਚ ਗੂੰਜਣ ਲਾ ਦਿੱਤਾ, ਭਾਵੇਂ ਉਹ ਫਰਿਆਦ।
ਐਵਰੈਸਟ ਟਰਾਂਸਪੋਰਟ ਤੋਂ ਐਂਡੀ ਗਰੇਵਾਲ ਸਾਹਿਬ ਨਾਲ ਸਾਡੇ ਬਹੁਤ ਹੀ ਪਿਆਰੇ ਮਿੱਤਰ ਰਾਜ ਗਰੇਵਾਲ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਆ। ਕਿੰਗ ਟੋਇੰਗ ਤੋਂ ਸੁੱਖਾ ਢੇਸੀ ਤੇ ਸਨੀ ਢੇਸੀ, ਅਸੀਂ ਸਾਰੇ ਹੀ ਭਰਾਵਾਂ ਦਾ ਇੱਥੇ ਪੁੱਜਣ ਤੇ ਸਵਾਗਤ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਪਰ ਵੇਖੀਏ ਸੀਚੇ ਵਾਲੀਏ ਤੇ ਕਹਿੰਦੇ ਧੰਨ ਧੰਨ ਕਰਵਾਈ ਜਾਂਦੇ ਆ। ਵਾਹਿਗੁਰੂ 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 ਵਾਹਿਗੁਰੂ। ਮੋਹਨ ਸਿੰਘ ਪਵਾਰ ਦਾ ਪੋਤਰਾ ਐਂਡੀ, ਪੋਤਰਾ ਐਂਡੀ ਗਰੇਵਾਲ ਜੀ ਸਾਡੇ ਦਰਮਿਆਨ ਪੁੱਜੇ ਆ। ਮੈਂਬਰ ਆਫ ਪਾਰਲੀਮੈਂਟ ਰਾਜ ਗਰੇਵਾਲ ਜੀ, ਅਸੀਂ ਜੀ ਆਇਆਂ ਨੂੰ ਆਖ ਰਹੇ ਹਾਂ। ਅਵਤਾਰ ਸਿੰਘ ਜੀ ਗਰੇਵਾਲ ਦਾ ਬਹੁਤ ਵੱਡਾ ਨਾਂ। ਉੱਥੇ ਹੀ ਹਰਵਿੰਦਰ ਸਿੰਘ ਜੀ ਬਾਸੀ ਕਿ ਪਿੰਡਾ ਸਰਹਾਲੀ ਪੈਂਦਾ ਕੋਲ ਫਗਵਾੜੇ, ਚੱਕ ਕੇ ਟੋਰਾਂਟੋ ਤੋਂ ਲੋਡ ਅਸੀਂ ਐਲਿਆ ਬਾੜੇ, ਪਰ ਵੇਖੀਏ ਨੌਜਵਾਨ ਸਹਿਜਾਦ ਅਲੀ ਸ਼ਕਰਪੁਰੀਆ ਬੱਲੇ ਬੱਲੇ ਕਰਵਾਈ।
ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਇਹ ਸ਼ਕਰਪੁਰੀ ਹੈ। ਲੋਕੀ ਸਾਹ ਰੋਕ ਕੇ ਇਸ ਮੈਚ ਦਾ ਆਨੰਦ ਮਾਣ ਰਹੇ ਨੇ। ਪਹਿਲਾ ਸੈਮੀਫਾਈਨਲ ਅੱਜ ਦੇ ਇਸ ਕਬੱਡੀ ਕੱਪ ਦਾ ਸੈਕੰਡ ਹਾਫ ਦੀ ਖੇਡ ਖੇਡੀ ਜਾ ਰਹੀ ਹੈ। ਤਾਂ ਅਗਲੀ ਕਬੱਡੀ ਪਾਉਣ ਦੇ ਵਾਸਤੇ ਸ਼ਹਿਜ਼ਾਦ ਸ਼ਾਜੀ ਸ਼ਕਰਪੁਰੀ ਹੈ, ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਦੋਵੇਂ ਪਾਸੇ ਪਾਤਸ਼ਾਹੀ ਫੌਜਾਂ ਭਾਰੀਆਂ ਨੇ। ਹੋਏ ਸਰਕਾਰ ਤਾਂ ਮੁੱਲ ਪਾਵੇ। ਅੱਜ ਜਿਹੜੀਆਂ ਖਾਲਸੇ ਤੇਗਾਂ ਮਾਰੀਆਂ ਨੇ, ਇੱਕ ਪਾਸੇ ਯੋਧਾ ਔਰ ਦੂਸਰੇ ਪਾਸੇ ਸ਼ਾਜੀ ਕੁਲਵੰਤ ਸਿੰਘ ਜੀ।
ਉਸਤਾਦ ਜੀ, ਆ ਮੁੰਡੇ ਨੂੰ ਜਦ ਮੈਂ ਦੇਖਿਆ ਨਾ, ਮੈਨੂੰ ਲੱਗਿਆ ਵੀ ਕੁਲਤਰਨ ਦਿਆਲਾਂ ਵਾਲਾ ਕਬੱਡੀ ਪਾ ਰਿਹਾ ਹੈ, ਪਰ ਇਹ ਕਰਨ ਕਹਿੰਦੇ ਵੀ ਦਿਆਲਪੁਰੀ ਹੈ ਜਿਹਨੇ ਹੁਣ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਈ ਹੈ। ਵੇਖੋ ਸਾਹਮਣੇ ਚਾਰ ਜਾਫੀ ਅਰਸ਼, ਅਰਸ਼ ਬਰਸਾਲਪੁਰੀਆ ਕਿ एक ही तीर्थ है हिंद में नमा के लिए, जहां कटवाए बेटे बाप ने खुदा के लिए। ਬਾਹੂ ਵਾਲਾ ਮਾਸਟਰ ਦਾ ਚੰਡਿਆ, ਇਹ ਮਾਸਟਰ ਦਾ ਚੰਡਿਆ, ਇਹਨੂੰ ਵਨ ਮੈਨ ਆਰਮੀ ਕਹਿੰਦੇ ਆ। ਲਓ ਦੇਖੋ ਡੀ ਦੇ ਉੱਤੇ ਮੁਕਾਬਲਾ ਕਰਦਾ ਹੋਇਆ ਐਨ ਓ ਵਾਹ ਵੀ ਵਾਹ, ਕਿ ਉਹ ਪਿਆ ਬੰਦ ਫਾਟਕ ਕੋਟਕਪੁਰੇ ਦਾ।
ਦੁਨੀਆ ਬੰਟੀ ਬੰਟੀ ਕਹਿੰਦੀ ਏ। ਬਹੁਤ ਪਿਆਰਾ ਖਿਡਾਰੀ ਹੈ, ਬਹੁਤ ਸੋਹਣਾ ਪੁਆਇੰਟ ਲੈ ਗਈ। ਕਬੱਡੀ ਦਾ ਸ਼ਹਿਜ਼ਾਦਾ, ਕਬੱਡੀ ਦਾ ਸ਼ਹਿਜ਼ਾਦਾ ਸ਼ਹਿਜ਼ਾਦ ਅਲੀ ਨੌਜਵਾਨ ਸ਼ਕਰਪੁਰੀਆ। ਆਓ ਦੇਖਦੇ ਆ ਬਈ ਸ਼ਹਿਜ਼ਾਦੇ ਦੀ ਪਈ ਹੋਈ ਕਬੱਡੀ। ਲੈ ਵੀ ਬਿੰਦਿਆ, ਆਓ ਵੇਖ, ਉਹ ਇੱਕ ਪਾਸੇ ਕੌਣ ਹੈ ਬਈ? ਵਾਹ ਵਾਹ, ਓ
ਏ ਸ਼ਹਿਜ਼ਾਦਾ ਭੱਜਿਆ ਜਾਂਦਾ, ਬਹੁਤ ਵਧੀਆ ਨੰਬਰ ਜੋੜ ਦੇ ਵਿੱਚ ਕਾਮ ਹੀ।
ਵਾਹ। ਸਿਕੰਦਰ ਖੇਡ ਕਬੱਡੀ ਦਾ ਇਹ ਨੌਜਵਾਨ। ਲਓ ਉਧਰਲੇ ਪਾਸੇ ਉਧਰ ਸੁੱਖਾ ਨਿੱਜਰ ਜੀ, ਹਰਮਨ ਚਾਲ ਜੀ ਤੇ ਲਾਲਾ ਮੁਸਤਫਾਪੁਰੀਆ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ। ਦੇਖੋ ਸਾਹਮਣੇ ਬਈ ਇਸ ਵੇਲੇ ਬੋਲੇ ਸੋ ਨਿਹਾਲ। ਆ ਬੱਲੇ, ਆ ਬੱਲੇ, ਆ ਦੋਨੋਂ ਪੁੱਤ ਸ਼ੇਰ ਹੈ, ਬੱਬਰ ਸ਼ੇਰ ਹੈ। ਆਹ ਕੌਣ ਜਿੱਤਦਾ, ਆਹ ਕੌਣ ਜਿੱਤਦਾ, ਆਹ ਕੌਣ ਜਿੱਤਦਾ? ਇਹ ਪੁਆਇੰਟ, ਪੁਆਇੰਟ ਬਰੌਂਕੋ ਦਾ ਪੁਆਇੰਟ। ਛਾਲ ਮਾਰ ਕੇ ਦਿਖਾ ਦੀ। ਇਧਰਲੇ ਪਾਸੇ ਦੇਖੋ ਸਾਹਮਣੇ ਨੌਜਵਾਨ, ਇਹ ਆ ਬੰਟੀ, ਇਹ ਆ ਪੁੱਤ ਸਰਪੰਚ ਦਾ ਬੰਟੀ, ਬੰਟੀ ਕਹੇ ਦੁਨੀਆ। ਸਿਕੰਦਰ ਖੇਡ ਕਬੱਡੀ ਦਾ ਨਾਮ ਹਾਨ, ਨਾਮ ਹਾਨ। ਉਧਰ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ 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 ਵਾਹਿਗੁਰੂ।
ਵਾਹ, ਤਾੜੀਆਂ ਵੱਜੀਆਂ ਮੁੰਡੇ ਦੇ ਵਾਸਤੇ।
ਅਬ ਦੇਖੋ ਸਾਹਮਣੇ ਆ ਮੁੰਡਾ ਮੈਦਾਨ ਦੇ ਵਿੱਚ ਸ਼ਹਿਜ਼ਾਦਾ ਕਬੱਡੀ ਪਾ ਰਿਹਾ। ਪਾਲੇ ਵਾਸਤੇ ਲਖਵੀਰ ਸਿੰਘ ਜੀ ਅਮਰੂ ਪਹਿਲਵਾਨ ਦੇ ਲਾਡਲੇ ਸਪੁੱਤਰ $100 ਦਿੰਦੇ ਐ। ਵੱਡਾ ਪਹਿਲਵਾਨ ਰਾਵਾਂ ਖੇਲਾਂ ਦੀ ਗੱਲ, ਪਰ ਅੱਜ ਟੋਰਾਂਟੋ ਦੇ ਵਿੱਚ ਸ਼ਹਿਜ਼ਾਦੇ ਦੀ ਪਈ ਹੋਈ ਕਬੱਡੀ ਉੜਿਆ ਆਉਂਦਾ ਹੈ, ਉਹ ਉੜਿਆ ਆਉਂਦਾ, ਦਰਸ਼ਕ ਝੂਮ ਉੱਠੇ ਐ। ਸੋ ਸਾਹਮਣੇ ਇਹ ਕੌਣ ਹੈ ਨਾ, ਉਹ ਆ ਕੌਣ ਹੈ ਕਿ ਮੇਰੀ ਖੁੱਲ ਗਈ ਪਟਕ ਦੇ ਕੇ ਅੱਖ ਨਹੀਂ ਗਲੀ ਦੇ ਵਿੱਚੋਂ ਕੌਣ ਲੰਘਿਆ? ਅਜਮੇਰ ਜਲਾਲ, ਆ ਗਾਗੋ ਦੀਨਾ ਸਾਹਿਬ ਵਾਲਿਆ ਦੇ ਉਹ ਛਾਲ ਮਾਰੀ ਨੌਜਵਾਨ ਨੇ ਕਿ ਜਦੋਂ ਮਾਰੀ ਛਾਲ ਲਾ ਕੇ।
ਦਿਆਲਪੁਰੀਆ। ਲਓ ਫਿਰ ਕਬੱਡੀ ਪਾਉਣ ਦੇ ਲੱਗੇ ਨੂੰ ਵਾਧਾ ਹੋਇਆ। ਮਾਲਵਾ ਕਿ ਸਾਡਾ ਇਹ ਦੇਸ ਮਾਲਵਾ। ਲਓ ਵੇਖੋ ਸਾਹਮਣੇ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਹੈ। ਔਰ ਦੂਸਰੇ ਪਾਸੇ ਵੇਖਦਾ ਵੀ ਹੁਣ ਐਸ ਸਮੇਂ ਹਰਿਆਣੇ ਵਾਲਾ ਕਿ ਮੈਂ ਹਰਿਆਣੇ ਕਾ ਜਾਟ ਪਿਆਰ ਕੀ ਹਾਮੀ ਭਰ ਲਿਆਉਂਗਾ, ਤਾਊ ਤੀਨ ਪਾਂਚ ਮਤ ਕਰਿਓ ਗੋਡੇ ਨੀਚੇ ਧਰ ਲਿਆਉਂਗਾ। ਲਓ ਵੇਖੋ ਵੇਖੋ ਏ ਮੁਕਾਬਲਾ ਡੀ ਦੇ ਉੱਤੇ ਆਓ ਕੀ ਤੋਂ ਕੀ ਬਣਿਆ ਹੋਇਆ। ਐਸ ਸਮੇਂ ਹੁਣ ਵੇਖਦਾ ਵੀ 30 ਸਕਿੰਟਾਂ ਦਾ ਸਮਾਂ। ਆਓ ਹਰਜਿੰਦਰ ਸੰਘੇੜਾ ਜੀ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।